ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਹੈ? ਠੀਕ ਠਾਕ ਹੋ? ਤੇ ਆਪਾਂ ਪਹੁੰਚੇ ਹਾਂ ਮੱਕੀ ਵਾਲੇ ਵਾਹਣ, ਜਿਹੜੇ ਚਾਰ ਵਾਲਾ ਵਾਹਣ, ਬਿਲਕੁਲ ਰੇਤਲਾ ਵਾਹਣ, ਜਿੱਥੇ ਪਏ ਚਾਰ ਬੀਜਿਆ ਹੋਇਆ। ਇਹ ਮੇਰਾ ਨਹੀਂ, ਮੇਰੇ ਸੱਜਣ ਦਾ ਕਿਸੇ ਦਾ। ਤੇ ਵੈਰਾਈਟੀ ਕਿਹੜੀ ਸੀ? ਇਹ ਹੈਗੀ ਹੈ ਨੜਿਨਵੇਂ ਨੜਿਨਵੇਂ crystal ਦੀ। ਵੇਖਦੇ ਹਾਂ ਛੱਲੀ ਕਿਵੇਂ ਦੀ ਹੁੰਦੀ, ਛੱਲੀ ਦੇ ਵਿੱਚ ਕਿਵੇਂ ਦੇ ਦਾਣੇ ਪਏ, ਆਪਾਂ ਚੈੱਕ ਕਰ ਲੈਂਦੇ। ਚਾਰ ਦੇ ਪੂਰਾ ਕਾਬਲ ਹੋ ਗਈ ਮੱਕੀ। ਤੇ ਇਹ ਆਪਾਂ ਇਸ ਮੱਕੀ ਨੇ ਪੂਰੀ ਗਰੋਥ ਨਹੀਂ ਕੀਤੀ, ਸ਼ਾਇਦ ਰੇਤਲਾ ਵਾਹਣ ਹੋਣ ਕਰਕੇ ਵੀ ਇਹ ਗਰੋਥ ਨਹੀਂ ਪੂਰੀ ਹੋਈ। ਬਾਕੀ ਜੇ ਛੱਲੀ ਦੀ ਗੱਲ ਕਰੀਏ, ਪੂਰੇ ਦੇ ਪੂਰੇ ਦਾਣੇ ਭਰੇ ਹੋਏ ਇਹਦੇ 'ਚ। ਇਹ ਹੈਗੀ ਹੈ ਵੈਰਾਈਟੀ ਓਕੇ, ਛੱਲੀ ਸਾਰੀ ਆਲ ਓਵਰ ਦਾਣੇ ਇਹਦੇ 'ਚ ਫੁੱਲ ਨੇ।